ਪੰਜਾਬ ਵਿੱਚ ਲਗਾਤਾਰ ਫਰੋਤੀ ਮੰਗਣ ਦੇ ਮਾਮਲੇ ਸਾਹਮਣੇ ਆ ਰਹੇ ਹਨ ਅਤੇ ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਨਕੋਦਰ ਤੋਂ ਵੀ ਸਾਹਮਣੇ ਆਇਆ ਜਿੱਥੇ ਕਿ ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਨੌਜਵਾਨ ਨੂੰ 1 ਕਰੋੜ ਦੀ ਫਰੋਤੀ ਮੰਗਣ ਦੀ ਕਾਲ ਆ ਰਹੀ ਸੀ ਅਤੇ ਜਿਸ ਤੋਂ ਬਾਅਦ ਉਸਨੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਨੌਜਵਾਨ ਨੂੰ ਕਾਬੂ ਵੀ ਕੀਤਾ ਗਿਆ ਅਤੇ ਇੱਕ ਉਸ ਦਾ ਸਾਥੀ ਜੋ ਕੈਨੇਡਾ ਵਿੱਚ ਬੈਠਾ ਹੈ ਉਸ ਨੂੰ ਵੀ ਨਾਮਜ਼ਦ ਕੀਤਾ ਗਿਆ ਹੈ ਅਤੇ ਇਸ ਦੇ ਸਬੰਧ ਵਿੱਚ ਨਕੋਦਰ सदर थाना ਦੇ ਐਸਐਚਓ ਦਿਲਬਾਗ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਇਹ ਵੱਡੀ ਕਾਰਵਾਈ ਕਰਦੇ ਹੋਏ ਇਸ ਨੌਜਵਾਨ ਨੂੰ ਕਾਬੂ ਕੀਤਾ ਗਿਆ ਅਤੇ ਇਸ ਦੇ ਸਬੰਧ ਵਿੱਚ ਹੀ ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਨੌਜਵਾਨ ਦਾ 3 ਦਿਨਾਂ ਦਾ ਰੋਮਾਂਡ ਹਾਸਲ ਕੀਤਾ ਗਿਆ ਹੈ ਮਾਂਜੁਕ ਅਦਾਲਤ ਵਿੱਚ ਪੇਸ਼ ਕਰਕੇ ਅਤੇ ਇਸ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ ਹਾਂ ਜੀ ਸਭ ਜਿਹੜੀ ਅੱਜ ਦੀ ਕਾਨਫਰੰਸ ਹੈ ਜੀ ਕੀ ਵਿਸ਼ਾ ਜੀ ਇਹ ਜੀ ਬਨਜੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਅਨਸਾਰ ਅਤੇ ਐਸਪੀਡੀ ਸਾਹਿਬ ਦੀ ਰਹਿਨਮਾਈ ਹੇਠ ਇੱਕ ਜਿਹੜੀ ਟੀਮ ਬਣਾਈ ਗਈ ਸੀ ਅ ਐਸਐਚਓ ਸਦਰ ਐਂਡ ਉਹਨਾਂ ਦੇ ਜਿਹੜੇ ਏਐਸਆਈਜ਼ ਐਨਜੀਓਜ਼ ਦੀ ਇੱਥੇ ਇੱਕ ਐਕਸਟਰੈਕਸ਼ਨ ਕਾਲ ਆ ਰਹੀ ਸੀਗੀ ਪਿਛਲੇ ਕੁਝ ਦਿਨਾਂ ਤੋਂ ਜਿਸ ਸਬੰਧ ਦੇ ਵਿੱਚ ਕਿ ਐਫ ਆਈ ਆਰ ਨੰਬਰ 179 ਦਰਜ ਕੀਤਾ ਗਿਆ ਸੀਗਾ 201025 ਨੂੰ ਇਹਨੂੰ ਜਦੋਂ ਟੈਕਨੀਕਲੀ ਦੇਖਦੇ ਹੋਏ ਐਨਲਾਈਜ਼ ਕੀਤਾ ਗਿਆ ਸਾਰਾ ਤੇ ਜ਼ੀਰੋਇਨ ਕਰਕੇ ਇਹਦੇ ਵਿੱਚ ਦੋ ਬੰਦੇ ਜਿਹੜੇ ਅਰੈਸਟ ਕੀਤੇ ਆ ਇਹ ਇਸ ਵਿਅਕਤੀ ਕੋਲੋਂ 1 ਕਰੋੜ ਰੁਪਏ ਦੀ ਜਿਹੜੀ ਫਰੋਤੀ ਮੰਗੀ ਜਾ ਰਹੀ ਸੀ ਡਰਾ ਧਮਕਾ ਕੇ ਉਹਨੂੰ ਉਸਤੇ ਬੱਚਿਆਂ ਨੂੰ ਤੇ ਉਸਦੀ ਫੈਮਿਲੀ ਨੂੰ ਨੁਕਸਾਨ ਪਹੁੰਚਾਉਣ ਦਾ ਜਿਹੜਾ ਡਰ ਦੇ ਕੇ ਸੋ ਇਹ ਜਿਹੜੇ ਟੈਕਨੀਕਲੀ ਐਕਟ ਕਰਦੇ ਹੋਏ ਜਿਹੜਾ ਵੈ ਇਹਦੇ ਵਿੱਚ ਇੱਕ ਜਿਹੜਾ ਵਿਅਕਤੀ ਹੈ ਸੁਖਦੀਪ ਸਿੰਘ ਉਰਫ ਸੁਖਾ ਪੁੱਤਰ ਸੁਚਾ ਸਿੰਘ ਵਾਸੀ ਪਿੰਡ ਪੰਡਾਲਦੋਨਾ ਇੱਕ ਬੂਥਲੇਚ ਪੈਂਦਾ ਇਹਨੂੰ ਅਰੈਸਟ ਕੀਤਾ ਗਿਆ ਔਰ ਇਹਦੇ ਨਾਲ ਨਾਲ ਇੱਕ ਜਿਹੜਾ ਇਹਦਾ ਹੋਰ ਜਿਹੜਾ ਇਹਦਾ ਸਾਥੀ ਜਿਹੜਾ ਜਿਹੜਾ ਕਿ ਕੈਨੇਡਾ ਦਾ ਹੈਗਾ ਕੈਨੇਡਾ ਦੇ ਵਿੱਚ ਹੈ ਮਨਵੀਰ ਸਿੰਘ son of ਕਮਲਜੀਤ ਸਿੰਘ ਵਾਸੀ ਪਿੰਡ ਬਖਸ਼ੀਵਾਲ ਥਾਣਾ ਕਲਨੌਰ ਗੁਰਦਾਸਪੁਰ ਉਹਨੂੰ ਜਿਹੜਾ ਇਹ ਦੋ ਜਣੇ ਇਹਦੇ ਵਿੱਚ ਜਿਹੜੇ ਨਾਮਜ਼ਦ ਕਰਕੇ ਤੇ ਸੁਖਦੀਪ ਸਿੰਘ ਨੂੰ ਅਰੈਸਟ ਕਰ ਲਿਆ ਗਿਆ ਇਹਦੇ ਵਿੱਚ ਔਰ ਉਹਨਾਂ ਦੇ ਕੋਲ ਜਿਹੜੀ ਐ ਸੁਖਦੀਪ ਕੋਲ ਉਹ ਇਹ ਸਾਡੇ ਕੋਲ 3 ਦਿਨ ਦਾ ਰਿਮਾਂਡ ਲਿਆ ਗਿਆ ਇਹਦੇ ਕੋਲ ਜਿਹੜੀ ਆ ਪੁੱਛਗਛ ਕੀਤੀ ਜਾ ਰਹੀ ਆ ਹੋਰ ਵੀ ਇਹਦੇ ਕੋਲ ਕਲਾਸੇ ਹੁੰਦੀ ਆ ਸਰ ਕਿਸੇ ਗੈਂਗ ਨਾਲ ਵੀ ਇਹਦੇ ਸੰਪਰਕ ਹੈ ਗਿਆ ਉਹ ਅਸੀਂ ਤੁਹਾਨੂੰ ਦੱਸਿਆ ਜੀ ਹਜੇ ਇਨੀਸ਼ੀਅਲ ਸਟੇਜ ਆ ਅਸੀਂ ਸਾਰਾ ਇਹ ਤੋਂ ਕਰ ਰਹੇ ਆ ਜੀ ਪੁੱਛਗਛ ਉਹ ਸਾਡਾ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ ਉਹ ਜਿਵੇਂ ਸਾਨੂੰ ਕੁਝ ਪਤਾ ਲੱਗਦਾ ਤੇ ਤੁਹਾਡੇ ਨਾਲ ਜਰੂਰ ਸ਼ੇਅਰ ਕਰਾਂਗੇ ਮਾਸਟਰ ਮਾਈਂਡ ਕਹਿੰਦਾ ਜਿਹੜਾ ਕੈਨੇਡਾ ਰਹਿ ਗਿਆ ਦਾ ਆ ਮਾਸਟਰ ਮਾਈਂਡ ਜਿਹੜਾ ਵਾ ਉਹ ਸੀ ਕਹਿ ਸਕਦਾ ਹੈ ਜਿਹੜਾ ਵਾ ਸੁਖਦੀਪ ਹੀ ਆ ਜਾਦਾ ਕਿਉਂਕਿ ਜਿਆਦਾ ਇਹਦਾ ਰੂਲ ਇਹਦਾ ਹੀ ਸੀਗਾ ਜਿਹੜਾ ਫਰौती ਜਿਹਦੇ ਕੋਲ ਮੰਗੀ ਗਈ ਸੀ ਵਿਅਕਤੀ ਨੂੰ ਇਹ ਉਹਦੇ ਇਨ ਟੱਚ ਸੀ ਇਹਨੇ ਹੀ ਇਨਫੋਰਮੇਸ਼ਨ ਸਾਰੀ ਦਿੱਤੀ ਉੱਥੇ ਬਾਹਰ ਤੇ ਉਹਨੂੰ ਦੱਸਿਆ ਵੀ ਤੂੰ ਇਦਾਂ ਕਰਕੇ ਇਹ ਫੋਨ ਨੰਬਰਸ ਹੈਗੇ ਈਵਨ ਉਹਦੇ ਫੈਮਿਲੀ ਦੇ ਫੋਨ ਨੰਬਰਸ ਵੀ ਸ਼ੇਅਰ ਕੀਤੇ ਤੇ ਉਹ ਉੱਥੇ ਦੱਸਿਆ ਵੀ ਐਸ ਐਸ ਫੋਨ ਨੰਬਰਾਂ ਤੇ ਉਹਨੂੰ ਜਿਹੜਾ ਫੋਨ ਕਰਕੇ ਹਰਾਸ ਕਰੇ ਤੇ ਜਿਹੜੀ ਆਪਣੀ ਮੰਨੀ ਦੀ ਡਿਮਾਂਡ ਕਰੇ ਕਾਲ ਕਾਲ ਬਾਹਰ ਵੀ ਕਰਦਾ ਸੀ ਤੇ ਹਾਂਜੀ ਨਹੀਂ ਬਿਲਕੁਲ ਜੀ ਕਾਲ ਜਿਹੜੀ ਹੈ ਉਹ ਕੈਨੇਡਾ ਦੇ ਨੰਬਰ ਤੋਂ ਆ ਰਹੀ ਸੀ ਜੀ ਸਰੇ ਇਹਨੇ ਜੀ ਤਾਰ ਕਿਸ ਤਰ੍ਹਾਂ ਜੁੜੇ ਇਹਨਾਂ ਦਾ ਦੱਸ ਇਹ ਜੀ ਸੁਖਦੀਪ ਜਿਹੜਾ ਵਾ ਸੁਖਦੀਪ ਮਨਵੀਰ ਨੂੰ ਜਿਹੜਾ ਵਾ ਕਿਸੇ ਵਿਆਹ ਵਿਆਹ ਸ਼ਾਦੀ ਤੇ ਮਿਲਿਆ ਸੀਗਾ ਕਰੀਬ 1.5-2 ਸਾਲ ਪਹਿਲਾਂ ਉੱਥੇ ਆਪਸ ਵਿੱਚ ਮਿਲੇ ਤੇ ਉਹਨੇ ਮਨਵੀਰ ਨੇ ਦੱਸਿਆ ਵੀ ਉਹ ਬਾਹਰ ਕੈਨੇਡਾ ਵਾ ਤੇ ਇਹਨਾਂ ਦੀ ਆਪਸ ਵਿੱਚ ਗੱਲਬਾਤ ਸ਼ੁਰੂ ਹੋਣੀ ਸ਼ੁਰੂ ਹੋ ਗਈ ਉੱਥੋਂ ਹੀ ਬਸ ਉਸੇ ਲਿੰਕ ਤੋਂ ਜਿਹੜਾ ਡਿਵੈਲਪ ਹੋ ਕੇ ਇਹਨਾਂ ਨੇ ਇੱਕ ਸੌਫਟ ਟਾਰਗੇਟ ਜਿਹੜਾ ਉਹ ਦੇਖਿਆ ਵੀ ਬੰਦਾ ਸੌਫਟ ਟਾਰਗੇਟ ਇੱਕ ਹੈਗਾ ਵਾ ਤੇ ਉਹਨੂੰ ਜਲਦੀ ਡਰਾਇਟ ਕੀਤਾ ਜਾ ਸਕਦਾ ਉਹਨੂੰ ਇਹ ਜਿਹੜਾ ਆ ਕਾਲ ਕਟ ਕਾਲਸ ਨੇ ਕਰਨੇ ਸ਼ੁਰੂ ਕਰਤੇ ਹਨ ਸਰ ਇਹਦੇ ਦਿਮਾਗ ਚ ਕਿਸ ਤਰ੍ਹਾਂ ਆਇਆ ਕਿ ਇਸ ਤਰ੍ਹਾਂ ਦੀ ਅਸੀਂ ਕਾਰਵਾਈ ਆਇਆ ਆਪਣੇ ਕਾਲ ਕਰੀਏ ਤੇ ਪੈਸੇ ਮਿਲ ਸਕਦੇ ਇਹ ਜੀ ਇਹਦੇ ਪਿੱਛੇ ਤਾਂ ਮੈਂ ਹੁਣ ਅਜੇ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਭਈ ਉਹ ਤਾਂ ਅਸੀਂ ਵੇਰੀ ਦੱਸ ਸਕਦੇ ਇਹਨਾਂ ਨੂੰ ਆਪਣਾ ਜਿਹੜਾ ਹੋ ਰਿਹਾ ਇਹਨੂੰ ਭਾਈ ਨਾਲ ਇਹ ਕੋਈ ਪੁੱਛਗਿੱਛ ਕਰਾਂਗੇ ਕਿ ਕਿਸ ਤਰ੍ਹਾਂ ਇਹ ਆਇਆ ਬਟ ਐਕਸਕਿਊਜ਼ ਹੈ ਜਿਹੜਾ ਸਰ ਉਹ ਕਿਹੜੇ ਇਲਾਕੇ ਦਾ ਆ ਜੀ ਨਾਮ ਤਾਂ ਬਿਸ਼ੱਕ ਨਾਖ ਲੋ ਉਸ ਦਾ ਸੀ ਕੌਣ ਐਕਿਊਜ਼ਰ ਮੈਂ ਤੁਹਾਨੂੰ ਦੱਸ ਚੁੱਕਾ ਹਾਂ ਜੀ ਐਕਿਊਜ਼ ਜਿਹੜਾ ਹੈਗਾ ਵਾ ਕਿਊਜ਼ ਤਾਂ ਸੁਖਦੀਪ ਸਿੰਘ ਜਿਹੜਾ ਅਸੀਂ ਫੜਿਆ ਵਾ ਪੰਡਾਲ ਦੋਨਾਂ ਦਾ ਹੈ ਜੀ ਐਂਡ ਜਿਹੜਾ ਜਿਹੜਾ ਬਾਹਰੋਂ ਮਨਵੀਰ ਸਿੰਘ ਹੈਗਾ ਉਹ ਬਖਸ਼ੀ ਬਖਸ਼ੀ ਵਾਲ ਦਾ ਰਹਿਣ ਵਾਲਾ ਸੁਖਦੀਪ ਜਿਹੜਾ ਹੈਗਾ ਵਾ ਇਹ ਆਪਣਾ ਪੰਡਾਲ ਦੋਨਾਂ ਪਿੰਡ ਪੈਂਦਾ ਕਪੂਥਲੇ ਚ ਉੱਥੇ ਦਾ ਰਹਿਣ ਵਾਲਾ ਹੁਣ ਇਹ ਲੈਣਾ ਹੈ ਫਰੋਤੀ ਜਿਹੜਾ ਕਿ ਉਸ ਤੋਂ ਪਹਿਲਾਂ ਤੁਸੀਂ ਨਹੀਂ ਜੀ ਨਹੀਂ ਇਹ ਸਿਰਫ ਇਹ ਹਲਦੀ ਕੜੀ ਫਰੋਤੀ ਇਹਨਾਂ ਨੇ ਡਿਮਾਂਡ ਕੀਤੀ ਸੀ ਸਿਰਫ ਤੇ ਉਹ ਕੀਤਾ ਸੀ ਬਟ ਅਜੇ ਲੈਣ ਵਾਲਾ ਜਿਹੜਾ ਲੈਣ ਉਹ ਅਜੇ ਉੱਥੇ ਤੱਕ ਨਹੀਂ ਪਹੁੰਚੇ ਇਹ ਡਿਮਾਂਡ ਹੀ ਕਰ ਰਹੇ ਸੀ ਇਹ ਰੀਸੈਂਟਲੀ ਵੀ 3 ਤਰੀਕ ਨੂੰ ਐਸੇ 23 ਤਰੀਕ ਨੂੰ ਹੋਇਆ ਸੀਗਾ ਤੇ ਅਸੀਂ ਵਿਦਿਨ ਹਫਤੇ ਜੀ ਇੱਕ ਕੇਸ ਜਿਹੜਾ ਕਰੈਕ ਕਰ ਲਿਆ ਸਰ ਇਹਨਾਂ ਤੇ ਪਹਿਲਾਂ ਵੀ ਤਾਂ ਮਾਮਲੇ ਦਰਜ ਹੈਗੇ ਹਾਂ ਉਹਦੇ ਤੇ ਇੱਥੇ ਇੱਕ 163 ਨੰਬਰ ਮਕਦਮਾ ਦਰਜ ਐ ਸੰ 17 ਦਾ ਥਾਣੇ ਸਿਟੀ ਫੋਗਵਾੜੇ ਉਹ ਵੈਸੇ ਵਟੋਂ ਦੇ ਚ ਤਾਂ ਸ਼ਾਇਦ ਕੁਟਲ ਹੋ ਚੁੱਕਾ ਜਾਂ ਖਤਮ ਹੋ ਚੁੱਕਾ ਹੈ ਤੇ ਸੁਗਨੀਰ ਤੇ ਮਨਵੀਰ ਤੇ ਮਨਵੀਰ ਤੇ ਜਿਹੜਾ ਵਾ ਉਹ ਜੇ ਕੋਈ ਵੀ ਉਹ ਨਹੀਂ ਹੈਗਾ ਮਨਵੀਰ ਬਾਰੇ